ਨਰੇਸ਼ਨ ਰਾਜਾ ਫਾਉਂਡਰੀ ਰੇਲਵੇ ਰੋਡ ਪਟਾਲਾ ਤੋਂ ਸਾਡੇ 15 ਤਰੀਕ ਨੂੰ ਰਾਤ ਨੂੰ ਅੱਗੇ ਵੀ ਚੋਰੀ ਹੋਈ ਹੀ ਬਹੁਤ ਸਾਰਾ ਸਮਾਨ ਸਾਡਾ ਚੋਰੀ ਹੋਦਾ ਹਿਸਾਬ ਕਰਤੀ 80000 ਤੋਂ ਵੱਧ ਦਾ ਸਮਾਨ ਚੋਰੀ ਹੋ ਗਿਆ ਜੀ ਹੁਣ ਫੇਰ ਕੱਲ ਰਾਤੀ ਫੇਰ ਚੋਰਾਂ ਨੇ ਆ ਕੇ ਚਾਸੀਂ ਸਾਰੀਆਂ ਤਾਰਾਂ ਨਵੀਆਂ ਲਿਆਂਦੀਆਂ ਸਾਰਾ ਕੁਝ ਕਰਕੇ ਗਏ ਆ ਹੁਣ ਮਸ਼ੀਨਾਂ ਨਾਲੋਂ ਵੀ ਤਾਰਾਂ ਫੇਰ ਲਾ ਕੇ ਲੱਗੇ ਅੰਦਰ ਹੋਰ ਸਾਡਾ ਬਹੁਤ ਸਾਰਾ ਸਮਾਨ 베ARING ਵਗੈਰਾ ਇਹ ਉਹ ਸਾਰਾ ਕਾਫੀ ਜ਼ਿਆਦਾ ਫੇਰ ਚੋਰੀ ਹੋ ਗਈ ਹੈ ਪੁਲਿਸ ਡਿਪਾਰਟਮੈਂਟ ਕਹਿੰਦਾ ਜੀ ਆ ਤੁਹਾਨੂੰ ਆਪਣਾ ਧਿਆਨ ਆਪੇ ਰੱਖਣਾ ਪੈਣਾ ਇਹਦਾ ਮਤਲਬ ਹੈ ਘਰਾਂ ਨੂੰ ਛੱਡ ਕੇ ਤੇ ਹੁਣ ਆ ਗਏ ਇਥੇ ਰਾਤੀ ਫੱਕੀਆਂ ਚ ਸੌਣਾ ਕਰੀਏ ਯਾ ਤਾਂ ਪੁਲਿਸ ਡਿਪਾਰਟਮੈਂਟ ਹੀ ਭੰਗ ਕਰ ਦਿੱਤਾ ਜਾਏ ਤੇ ਲੋਕੀ ਆਪੇ ਆਪਣਾ ਧਿਆਨ ਆਪੇ ਰੱਖ ਲੈਣ ਇੱਥੇ ਸਾਡੇ ਫੇਰ 10 ਦਿਨਾਂ ਬਾਅਦ ਚੋਰੀ ਹੋ ਗਈ ਹੈ ਸਾਡੇ ਗੁਆਂਢ ਵੀ ਦੋ ਚੋਰੀਆਂ ਇਨ ਬਿਟਵੀਨ ਹੋਈਆਂ ਆ ਮੈਂ ਉੱਥੋਂ ਇਹ ਚੋਰਾਂ ਨੇ ਏਸੀ ਵੀ ਲਾ ਕੇ ਲਗੇ ਆ ਪਰਸੋਂ ਚੋਂ ਉਧ ਹੋਈ ਹੈ ਚੋਰੀ ਰੋਜ਼ ਫੋਨ ਨੇ ਬਈਆਂ ਚੋਰੀਆਂ ਹੁੰਦੀਆਂ ਵਾ ਲੇਕਿਨ ਨਾ ਪੁਲਿਸ ਡਿਪਾਰਟਮੈਂਟ ਚੋਰੀਆਂ ਦੀ ਡਿਟੇਲ ਲਿਖਦਾ ਵਾ ਨਾ ਹੀ ਲੋਕੀ ਲਿਖਾ ਦੇ ਰਾਜੀ ਕੇ ਹੋਣਾ ਤੇ ਕੁਝ ਵੀ ਨਹੀਂ ਸਵਾਏ ਖੱਜਲ ਖਰਾਬੀ ਤੇ ਅਜੀ ਕੰਪਲੇਨ ਲਿਖਾਈ ਸੀ ਅੱਜ ਵੀ ਲਿਖਾਈ ਆ ਪਰ ਉਹ ਖਾਲੀ ਉਹਨਾਂ ਨੇ ਲਿਖੰਦੇ ਇਲਾਵਾ ਪਿਛਲੀ ਵਾਰੀ ਕੁਛ ਹੋਰ ਨਹੀਂ ਕੀਤਾ ਨਾ ਤਫੀਸ਼ ਕੀਤੀ ਹੈ ਚੋਰ ਕਿਧਰੋਂ ਆਏ ਕੀ ਕੀਤਾ ਕੁਛ ਨਹੀਂ ਹੈਗਾ ਕੇ ਕਾਰਵਾਈ ਬਿਲਕੁਲ ਉਹਨਾਂ ਨੂੰ ਹਣਮੂ ਲੱਗ ਗਿਆ ਵਾ ਹੋਰ ਕੁਝ ਵੀ ਕਰ ਸਕਦੇ ਆ ਸਾਨੂੰ ਹੁਣ ਕਹਿੰਦੇ ਜੀ ਤੁਹਾਨੂੰ ਆਪਣਾ ਧਿਆਨ ਆਪੇ ਰੱਖਣਾ ਪੈਣਾ ਅਸੀਂ ਕੁਝ ਨਹੀਂ ਕਰ ਸਕਦੇ ਜੀ ਕੀ ਦੇਖੀ ਦੇ ਵੀ ਉਹ ਨਾਲ ਹੀ ਦੇਖ ਰਹੇ ਆ ਕਿ ਆਇਆ ਉਹਨਾਂ ਪਿਛਲੀ ਵਾਰੀ ਵੀ ਇਦਾਂ ਹੀ ਕੈਮਰੇ ਦੀਆਂ ਦਾ ਤਾਰਾਂ ਵੀ ਕੱਟ ਗਏ ਸੀਗਾ ਕਿ ਕੀ ਨਾ ਉਹਨਾਂ ਫੇਰ ਲੱਖ ਰੁਪਏ ਦਾ ਗੋਲ ਦਾ ਫੇਰ ਨੁਕਸਾਨ ਆਗਾ ਤੇ ਰੇਲਵੇ ਰੌਂਡ ਕਾਲਾ ਸੋਲ ਪਾਲਤੀਪਾਲਾ ਅਟੈਂਪਟਸ ਯਾਨੀ ਉਹਦੇ ਵਿੱਚ ਚੋਰੀਆਂ ਨਹੀਂ ਹੋਈਆਂ ਨੇ ਕੋਈ ਛੋਟੀ ਹੋ ਜਾਂਦੀ ਹੈ ਤੇ ਕੋਈ ਵੱਡੀ ਹੋ ਜਾਂਦੀ ਹੈ ਉਹ ਕਾਫੀ ਇਸ ਕਾਰਨ ਸੰਸਾਪਕਾਂ ਤੋਂ ਅੱਗੇ ਤੇ ਵਿਸਾਸੀ ਪਤਾ ਹੈ ਕਿ ਕਿ ਤਰ੍ਹਾਂ ਤੇ ਰੁਕਣੀ ਹੋਈ ਉਹ ਉਹਦਾ ਮੈਂ ਇੱਕ ਵਾਰੀ ਆ ਗਿਆ ਜਿਆਦਾ ਨਾਲ ਕਿ ਕਿ ਇਹ ਲੋਕੇਸ਼ਨ ਕਿਹ ਹੈ ਕਿਸ ਤਰ੍ਹਾਂ ਦੇ ਕਿਹੜੀ ਫੋਕਲ ਦੇ ਵਿੱਚ ਹੋਣਾ ਹੈ ਉਹਦਾ ਇਹਨਾਂ ਦੇ ਜੋ ਨਹੀਂ ਕੱਲੇ ਹੁੰਦਾ ਜਾਂ ਦੇ ਲਾਕੇ ਦੇ ਮੋਟਰ ਨੂੰ ਨਾਲ ਲਗਾ ਕੇ ਸਾਰੇ ਅਸੀਂ ਐਸਏ ਦੇਖਦੇ ਹਾਂ ਕਿ ਪੌਸਿਬਿਲਿਟੀ ਕਿਤੋਂ ਹੋਵੇ ਕਿ ਕਿ ਉਹ ਸਿਰਾਂ ਨਾਲ ਨਾ ਚੰਗਾਂ ਦਾ ਉੱਤੋਂ ਉਹ ਦੇਖ ਰਿਹਾ ਫਿਰ ਉਹਦੇ ਕੋਲ ਵੀ ਅਸੀਂ ਕੈਂਪ ਕਰਾਂ ਕਿਉਂਕਿ ਇਹ ਕਾਫੀ ਮੋਟੋ ਸਿਕਾਇਦਾ ਜੀ ਤੇ ਬਿਜ਼ਨਸਲੀ ਇਹ ਤੇ ਸਾਰੇ ਪੂਰੇ ਪਟਾਲੇ ਦੇ ਲੋਹੇ ਦਾ ਹੈ ਸਮਾਨ ਦਾ ਜਾਂ ਆਫਰ ਦਾ ਜਾਂ ਦੂਸਰੇ ਇੰਡਸਟਰੀ ਦਾ ਹੁੰਦਾ ਹੈ ਉਹਦੇ ਵਿੱਚ ਛੋਟੀ ਚੋਰੀ ਵੀ ਉਹਨਾਂ ਦੇ ਬਿਜ਼ਨਸ ਨੂੰ ਇੱਕ ਬੰਦੇ ਖਲਾਅ ਦਿੰਦੀ ਹੈ ਤੇ ਕੋਈ ਉਹਦੀ ਤਾਰ ਦੇ ਵਿੱਚ ਕੋਈ ਹੋਵੇ ਛੋਟੀ ਚੋਰੀ ਉਹਨਾਂस्ते ਵੱਡੀ ਬਣ ਜਾਂਦੀ ਹੈ ਤੇ ਇਸ ਨੂੰ ਜਰਾ ਵੀ ਲੂਪ ਹੋਣਾ ਮੁਕਦਮਾ ਕਰਨਾ ਜ਼ਰੂਰੀ ਹੈ ਤੇ ਉਹਦੇ ਮੁਕੱਦਮੇ ਨਾਲ ਆਪਕੋ